ਬਾਈ ਬੰਦੇ ਲੱਗੇ ਵੇ ਟਿੱਕੀਆਂ ਖਾਣ ਆਪਣੀਆਂ ਆਪਣੀਆਂ, ਮਸਤ ਪੂਰੇ ਐਨ। ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਤੇ ਵੀਰੋ ਚੱਲਦੇ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋਈਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ ਤੁਹਾਡੇ ਸਾਰਿਆਂ ਦੀ ਕਮਾਈਆਂ ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮਕਾਜ। ਆਪਾਂ ਵੀ ਬਾਈ ਦੋ ਤਿੰਨ ਜਗ੍ਹਾ ਰਿਸ਼ਤੇਦਾਰੀ ਦੇ ਵਿੱਚ ਘੁੰਮਿਆ ਏ। ਚਲੋ ਤੁਹਾਨੂੰ ਪਤਾ ਜ਼ਿੰਮੇਵਾਰੀਆਂ ਵੀ ਕਿਤੇ ਨਾ ਕਿਤੇ ਦਾ ਸੱਦਾ ਆਇਆ ਰਹਿੰਦਾ। ਤੇ ਆਪਣੀ ਸੋਚ ਇਹ ਆ, ਜੇ ਟਾਈਮ ਕੱਢ ਕੇ ਕਿਸੇ ਕੋਲ ਜਾਓਗੇ ਤਾਂ ਤੁਹਾਡੇ ਕੋਲ ਕੋਈ ਆਊਗਾ। ਸੋ ਇਹ ਸਾਰਿਆਂ ਪਰੇ ਲਾਗੂ ਹੁੰਦੀ ਹੈ। ਕੰਮਕਾਜ ਆ ਜਿਹੜਾ ਜ਼ਿੰਦਗੀ ਦੇ ਚੱਲਦੇ ਰਹਿਣੇ ਆ, ਵੀ ਰਿਸ਼ਤੇਦਾਰਾਂ ਕੋਲ ਵੀ, ਭੈਣਾਂ ਭਾਈਆਂ ਕੋਲ ਵੀ ਜ਼ਰੂਰ ਬੈਠੋ। ਤੇ ਤਹਿ ਦਿਲੋਂ ਧੰਨਵਾਦ ਆ ਤੁਹਾਡਾ ਜਿਹੜਾ ਪਰਿਵਾਰ ਨੂੰ ਸੇਧ ਦੇਣ ਵਾਲੇ ਤੁਸੀਂ ਕਮੈਂਟ ਕਰਦੇ ਆ। ਬਹੁਤ ਵਧੀਆ ਵਧੀਆ ਮੇਰੀਆਂ ਭੈਣਾਂ ਬਹੁਤ ਕਮੈਂਟ ਕਰਦੀਆਂ, ਉਹਨਾਂ ਨੂੰ ਵੀ ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖੇ, ਆਪਣੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਮਾਣ। ਤੇ ਭਾਈ ਬਾਕੀ ਚੱਲ ਰਿਹਾ ਜੀ ਕੰਮ। ਘਰ ਪਹੁੰਚਿਆ ਤਾਂ ਹੁਣ ਘਰ ਪਹੁੰਚਦੇ ਨੂੰ ਇੱਕ ਤਾਂ ਕੱਲ੍ਹ ਨੂੰ ਪਰਮ ਦਾ ਜੀ ਜਿਹੜਾ ਰਿਜ਼ਲਟ ਆ ਰਿਹਾ, ਸੋ ਮੈਂ ਛੇੜਨ ਲੱਗੇ ਨੂੰ ਬੈਠੇ, ਮੈਂ ਕੱਲ੍ਹ ਨੂੰ ਤੇਰਾ ਰਿਜ਼ਲਟ ਆ ਰਿਹਾ ਵੀ ਤੁਹਾਨੂੰ ਪਤਾ ਇਹਨਾਂ ਨਾਲ ਵਾਅਦਾ ਕਰਿਆ ਵਾ ਵੀ ਜੇ ਜਸ਼ਨ ਫਸਟ ਆਉਂਦੀ ਆ ਤਾਂ ਹਵੇਲੀ 'ਚ ਖਾਣਾ ਖਾਣ ਲੱਗ ਜਾਣਾ ਇਹਨਾਂ ਨੂੰ ਵੀ। ਤੇ ਬਾਕੀ ਹੁਣ ਮੈਂ ਛੇੜਨ ਲੱਗ ਗਿਆ, ਮੈਂ ਵੀ ਕੱਲ੍ਹ ਨੂੰ ਕਰਨੀ ਤਾਂ ਇਹ ਵੀ ਪਾਰਟੀ ਕਰ ਦੇਣੀ। ਕਹਿੰਦਾ ਪਾਪਾ ਸਾਡੀ ਤਾਂ ਹੁਣੀ ਪਾਰਟੀ ਚੱਲਣ ਲੱਗੀ ਹੈ। ਤੇ ਸਾਡੇ ਉੱਧਰ ਬਾਈ ਮਾਸਟਰ ਸ਼ੈਫ, ਤੁਹਾਨੂੰ ਪਤਾ ਵੀ ਸਾਡੀ ਹਰਜੀਤ ਕੁਛ ਨਾ ਕੁਛ ਕਰੀ ਜਾਂਦੀ ਹੈ, ਨਿਆਣਿਆਂ ਦਾ ਕਹਿਣਾ ਮੰਨਦੀ ਰਹਿੰਦੀ ਹੈ। ਚਲੋ ਮਾਂ ਹੈ, ਮਾਂ ਦਾ ਦਰਜਾ ਕੋਈ ਲੈ ਨਹੀਂ ਸਕਦਾ, ਇਹ ਸੱਚੀ ਗੱਲ ਹੈ। ਵੀ ਮੈਂ ਆਪਣੇ ਘਰ ਚੋਂ ਹੀ ਦੇਖਦਾ ਏ ਵੀ ਜੋ ਨਿਆਣਿਆਂ ਨੇ ਕਹਿ ਤਾ ਮਾਂ ਔਖੀ ਸੌਖੀ ਉਹ ਜ਼ਰੂਰ ਕਰਦੀ ਹੈ। ਚਲੋ ਅਸੀਂ ਬੜੇ ਹੋ ਜਾਂਦੇ, ਹੁਣ ਅਸੀਂ ਵੀ ਬੜੇ ਹੋ ਗਏ, ਜੇ ਅਸੀਂ ਸੋਕੇ ਸੋਚੀਏ ਵੀ ਸਾਡੀ ਮਾਂ ਨੇ ਸਾਡੇ ਖਾਤਰ ਕੁਛ ਨਹੀਂ ਕਰਿਆ, ਪਰ ਨਹੀਂ, ਅਸੀਂ ਚੀਜ਼ਾਂ ਭੁੱਲ ਗਏ। ਮਾਂ ਬਾਪ ਦਾ ਅਸੀਂ ਦੇਣਾ ਦੇ ਨਹੀਂ ਸਕਦੇ, ਉਹਨਾਂ ਨੇ ਪਤਾ ਨਹੀਂ ਸਾਡੇ ਖਾਤਰ ਕਿੰਨੇ ਕੁ ਕਸ਼ਟ ਝੱਲਿਆ, ਕਿਆ ਕਰਿਆ। ਚਲੋ ਹੁਣ ਸਮਾਂ ਸੌਖਾ ਆ ਗਿਆ, ਹੁਣ ਤਾਂ ਬੱਚੇ ਬਹੁਤ ਆਜ਼ਾਦੀ 'ਚ ਹੈ, ਮਾਂ ਬਾਪ ਅਸੀਂ ਵੀ ਆਜ਼ਾਦੀ 'ਚ ਹੈ, ਟੀ ਵੀ ਦੇਖੀ ਜਾਂਦੇ, ਸਾਨੂੰ ਕੋਈ ਦੁੱਖ ਨਹੀਂ, ਆਪਣਾ ਫੋਨ ਦੇਖ ਲਿਆ, ਖੇਡ ਲਿਆ। ਪਰ ਜਦੋਂ ਅਸੀਂ ਛੋਟੇ ਹੁੰਦੇ ਤੇ ਘਰੇ ਇੱਥੇ ਚਲੋ ਸਾਡੇ ਟਾਈਮ ਆ ਜਿਹੜੇ ਆਪਣੇ ਚਾਰ ਚਾਰ ਪੰਜ ਪੰਜ ਭੈਣ ਭਾਈ ਹੁੰਦੇ ਤੇ ਹੁਣ ਤਾਂ ਬੱਚੇ ਦੋ ਦੋ ਹੈ ਸਾਰਿਆਂ ਦੀ। ਤਾਂ ਆਪਾਂ ਪਿੱਛੇ ਦੇਖਦੇ ਹਾਂ ਸਾਡਾ ਘਰ ਹੈ ਜਿਹੜਾ ਉਰੇ ਰੌਣਕ ਲੱਗੀ ਹੁੰਦੀ ਤੀ, ਜਾਂ ਜਾਨ ਮਾਲ, ਨੇਤਰ ਬਾਈ ਰਾਹੀਂ, Karan Mahal Video, ਮਾਸੜ, ਇਹ ਸਾਰੇ ਇਹ ਘਰ ਦੇ ਵਿੱਚ ਤੇ ਹੌਲੀ ਹੌਲੀ ਜੁਦੇ ਹੋ ਕੇ ਗਏ ਵੇ ਆ। ਕਿਸੇ ਟਾਈਮ ਉਰੇ ਬਹੁਤ ਰੌਣਕ ਤੀ, ਵੀਹ ਵੀਹ ਪੱਚੀ ਸਮਝ ਲਓ ਜੀਆਂ ਦਾ ਪਰਿਵਾਰ ਤਾ ਇਹ। ਸੋ ਹੌਲੀ ਹੌਲੀ ਆਪਣਾ ਆਪਣਾ ਭਾਈ ਸਾਰੇ ਚਾਚੇ ਆ ਜਿਹੜੇ ਨੌਕਰੀਆਂ ਲੱਗਦੇ ਗਏ, ਬੇਬੇ ਕਹਿੰਦੀ ਆਪਣਾ ਆਪਣਾ ਮਕਾਨ ਸਾਰੇ ਬਾਹਰ ਬਾਦੀਆਂ 'ਚ ਪਾਉਂਦੇ ਗਏ। ਸੋ ਇੱਕ ਨਹੀਂ ਸਾਡੇ ਕੋਲ ਰਹਿ ਗਿਆ ਵਾ। ਤੇ ਬਾਕੀ ਮਾਂ ਬਾਪ ਦਾ ਦਰਜਾ ਆਪਾਂ ਦੇ ਨਹੀਂ ਸਕਦੇ ਵੀ ਮਾਂ ਬਾਪ, ਚਲੋ ਅਸੀਂ ਵੀ ਹੁਣ ਬਣੇ ਵੇ ਆ ਤਾਂ ਸਾਨੂੰ ਪਤਾ ਲੱਗਦਾ ਵੀ ਅਸੀਂ ਆਪਣੇ ਬੱਚਿਆਂ ਖਾਤਰ ਕੀ ਕਰਦੇ ਆ ਕੀ ਨਹੀਂ।
ਤੇ ਬਾਕੀ ਪਰਮ ਨਾਲ ਮੇਰੀ ਪਾਰਟੀ ਦੀ ਗੱਲ ਚੱਲਦੀ, ਕਹਿੰਦਾ ਮੇਰੀ ਪਾਰਟੀ ਹੁਣੀ ਚੱਲ ਰਹੀ। ਇਹ ਬੰਦਾ ਟੀ ਵੀ ਪਰ ਹੈ, ਚਲੋ ਹੁਣ ਇਹ ਵੀ ਨਹੀਂ ਕਹਿ ਸਕਦੇ ਵੀ ਪੜ੍ਹਦਾ ਨਹੀਂ, ਪੇਪਰ ਹੋਏ ਵੇ ਫਿਨਿਸ਼। ਤੇ ਹਰਜੀਤ ਨਾਲ ਵੀ ਮਿਲਾਉਂਦੇ ਆ। ਜਸ਼ਨ ਸਾਡੀ ਕੈਮਰਾਮੈਨ ਬਣੀ ਵੀ ਆ, ਥੋੜ੍ਹੇ ਜਿਹੇ ਮਿੰਟ ਖਾਤਰ ਬੂਟਿਆਂ 'ਚ ਪਾਣੀ ਪਾ ਰਹੀ ਸੀ, ਇਹਦੇ ਨਾਲ ਵੀ ਮਿਲਾਉਂਦੇ ਆ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਜੀ, ਉਹਨਾਂ ਨੂੰ ਆ ਥੋੜ੍ਹਾ ਜਿਹਾ। ਕਿਆ ਖਾਣਾ ਤਾ ਤਾਂ
ਟਿੱਕੀ।
ਜੀ ਕਰਦਾ ਤਾ?
ਜੀ।
ਕਿਹਨੂੰ ਕਿਹਾ ਫਿਰ ਬਣਾਉਣ ਨੂੰ?
ਮੰਮਾ ਨੂੰ ਟਿੱਕੀ ਪਾ ਦਿਓ।
ਕੱਲ੍ਹ ਨੂੰ ਕਿਹਾ ਏ?
ਜਤ।
ਕੱਲ੍ਹ ਨੂੰ ਰਿਜ਼ਲਟ ਹੈ ਨਾ।
ਜੀ।
ਜਸ਼ਨ ਕਿਤੇ ਕੱਲ੍ਹ ਨੂੰ ਨਾ ਪਾਰਟੀ ਕਰ ਦੇਵੇ ਇਹ।
ਪਰਸੋਂ ਨੂੰ ਫਿਰ ਵੀ ਤਾਂ ਜਾਣਾ ਹੀ ਪੈਣਾ,
ਕਾਹਤੇ?
ਕਿਉਂਕਿ ਉੱਦਾਂ ਮੇਰਾ ਰਿਜ਼ਲਟ ਹੈ।
ਅੱਛਾ ਲੈ, ਪੰਮੂ ਦਾ ਤਾਂ ਮੈਨੂੰ ਇਹੋ ਜਿਹਾ ਹੀ ਲੱਗਦਾ ਏ। ਹੈਂ, ਹੋ ਜੂ ਵਾਲੀ ਪਾਸ ਫੁੱਲ ਬਟਾ ਫੁੱਲ।
ਹਾਂਜੀ। ਜੀ। ਫੁੱਲ ਬਟਾ ਫੁੱਲ ਨਹੀਂ ਲੱਗਦਾ।
ਉੱਧਰ ਬਾਈ ਇਹਦਾ ਉਹ ਦੇਖੋ, ਉਹ ਟੀ ਵੀ ਚੱਲ ਰਿਹਾ, ਇੱਥੇ ਬੈਠਾ ਹੈ ਆਪਣਾ ਟੀ ਵੀ ਦੇਖ ਰਿਹਾ। ਜਸ਼ਨ ਪਾ ਰਹੀ ਸੀ ਬੂਟਿਆਂ 'ਚ ਪਾਣੀ, ਬੁਲਾਉਣਾ ਪਿਆ ਹਨਾ।
ਹਾਂਜੀ। ਹਾਂਜੀ।
ਚਲੋ ਬਾਈ ਇੱਧਰ ਜਸ਼ਨ ਮਾਸਟਰ ਸ਼ੈਫ ਆਪਣਾ ਲੱਗਿਆ ਵਾ, ਤਾਂ ਹੈਲਪ ਕਰਾਤੀ ਦੀ।
ਹਾਂਜੀ। ਹਾਂਜੀ, ਮੈਂ ਹੈਲਪ ਕਰਾ ਰਹੀ ਸੀ।
ਹਾਂ
ਫਿਰ ਮੈਂ ਬੂਟਿਆਂ 'ਚ ਪਾਣੀ ਪਾਉਣ ਲੱਗ ਗਈ ਸੀ।
ਲੋ ਬਾਈ, ਬਾਹਰ ਵੀ ਜਿਹੜਾ ਮੈਂ ਤੁਹਾਨੂੰ ਦਿਖਾ ਦਿੰਦਾ ਦਿਨ ਆ ਜਿਹੜਾ ਛਿਪਣ ਵਾਲਾ ਬਾਈ, ਦੇਖੋ ਐਨ ਪੂਰੇ ਦਾ ਪੂਰਾ। ਹਵਾ ਚੱਲ ਲਈ ਦਿਨ ਦੇ ਵਿੱਚ, ਟਰੈਕਟਰ ਦੀ ਛਤਰੀ ਪਰ ਤੇ ਤਰਪਾਲ ਉਤਰ ਗਈ, ਉਹ ਵੀ ਦੁਬਾਰਾ ਦੇਵਾਂਗੇ ਹਨਾ।
ਹਾਂਜੀ।
ਠੀਕ ਨੇ। ਉਹ ਬੰਦਾ ਬਾਈ ਦੇਖੋ ਅੰਦਰ, ਮੈਂ ਦਿਖਾਉਂਦਾ ਇਹ, ਉਹ ਦੇਖੋ, ਆਹ ਦੇਖੋ, ਇਹਦਾ ਇਹੀ ਕੰਮ ਹੈ, ਇੱਥੇ ਇਹਨੇ ਟੀ ਵੀ ਦੇਖਣਾ ਹੁੰਦਾ।
ਉਹ ਆਪਣਾ ਟੀਵੀ ਲਾ ਕੇ
ਠੀਕ ਨੀ। ਚੱਲ ਬਾਈ ਉੱਧਰ ਕਿਆ ਕਹਿੰਦੇ ਆ ਸਾਡੇ ਮਾ ਆਹ ਓ ਹੋ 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 ਹੋ, ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤਾਂ ਹੈਗਾ, ਇੰਨਾ ਤਾਂ ਕਿਤੇ ਉਹਦੇ ਵਾਲੇ ਨਹੀਂ ਬਣਾਉਂਦੇ ਹੈਗੇ ਜਿਹੜੇ ਤੇਰਾ ਰੇਹੜੀ ਲਾਈ ਫਿਰਦੇ ਹੁੰਦੇ ਧਾਮ ਜਾਮ।
ਨਹੀਂ, ਬਸ ਸਿੰਪਲ ਜਿਹਾ ਹੀ ਹੈ ਜੀ। ਬੱਚੇ ਕਹਿੰਦੇ ਵੀ ਟਿੱਕੀ ਬਣਾ ਕੇ ਦੇ ਮੰਮਾ, ਫਿਰ ਚਲੋ ਮੈਂ ਕਿਹਾ ਵੀ ਬੱਚਿਆਂ ਦੇ ਉੱਪਰ ਨੂੰ ਆਇਆ ਤਾਂ ਕੁਛ ਨਹੀਂ ਜੀ, ਤੇ ਨਾਲੇ ਛੁੱਟੀਆਂ ਹੋਈਆਂ ਵੇ ਤੀਆਂ, ਹੁਣ ਦੋ ਤਿੰਨ ਕੁ ਰਹਿ ਗਈਆਂ।
ਬੱਚਿਆਂ ਦੇ ਉੱਪਰ ਨੂੰ ਹੈ ਤਾਂ ਕੁਛ ਨਹੀਂ, ਕੱਲ੍ਹ ਨੂੰ ਕਚੌਰੀਆਂ ਬਣ ਜਾਣੀਆਂ ਪਰਸੋਂ ਨੂੰ।
ਹਾਂਜੀ ਹਾਂਜੀ, ਬੱਚਿਆਂ ਦੀ ਮੌਜਾਂ ਹੈ ਜੀ, ਫਿਰ ਨਵੇਂ ਸਿਰੇ ਤੇ ਸਕੂਲ ਚੱਲ ਪੈਣੇ, ਫਿਰ ਪੜ੍ਹਾਈ ਦੀ ਟੈਨਸ਼ਨ ਹੋ ਜਾਣੀ ਹੈ ਜੀ।
ਹੂੰ
ਇਸ ਕਰਕੇ ਵੀ ਥੋੜੇ ਦੋ ਤਿੰਨ ਕੁ ਦਿਨ ਹੁਣ ਵਿਹਲੇ ਆ ਜੀ, ਮੈਂ ਕਿਹਾ ਵੀ ਸੇਵਾ ਕਰੀ ਜਾਵੇ ਥੋੜੀ ਦੱਬ ਕੇ।
ਹੂੰ ਠੀਕ ਹੈ, ਕਿਆ ਬਣ ਰਿਹਾ ਲੋ ਬਾਈ, ਰਲਾਇਆ ਨਹੀਂ ਹਲੇ ਸਮਾਨ।
ਲੱਗੀ ਜੀ ਬਸ ਪਾਉਣ।
ਹੂੰ
ਇਹਦੇ ਵਿੱਚ ਨਮਕ ਪਾਇਆ ਹੈ ਜੀ, ਆਹ ਕਾਲਾ ਨਮਕ ਵੀ ਪਾ ਲਿਆ,
ਹੂੰ ਇੱਥੇ ਹਰੀਆਂ ਮਿਰਚਾਂ ਵੀ ਕੋਈ ਖਾ ਹੈਂ
ਆਹ ਮਿਰਚਾਂ ਹੈ ਜੀ। ਹਾਂਜੀ, ਲਈਆਂ ਦੋ ਕੇ ਆ ਜੀ, ਬੱਚਿਆਂ ਨੇ ਖਾਣੀ ਹੈ, ਦੂਜੀ ਲਾਲ ਪਾਉਂਗੇ ਜ਼ਿਆਦਾ। ਪਿਆਜ਼ ਨਹੀਂ
ਬਣਾਉਣੀਆਂ ਵੀ ਆਉਂਦੀਆਂ ਇਹ, ਕਿਤੇ ਉਈਓ ਲੱਡੂ ਜਿਹੇ ਵੱਟ ਕੇ ਦੇ ਦੇਵੇ।
ਨਾ ਬਣਾਉਣੀਆਂ ਆਉਂਦੀਆਂ ਜੀ, ਆਉਂਦੀਆਂ ਜੀ, ਤਾਂ ਹੀ ਸ਼ੁਰੂ ਕਰਿਆ ਹੈ।
ਹੈਂ ਹਾਂ ਲਓ ਬਾਈ, ਘਰ ਦੀ ਚੀਜ਼ ਆ, ਪਿਓਰ ਬਣ ਜਾਣੀ ਹਲਦੀ ਹੁਲਦੀ ਪੈ ਕੇ, ਹਨਾ?
ਹਾਂਜੀ।
ਇੱਧਰ ਦੇਖ ਲੈ, ਹਾਂਜੀ ਦੀ ਲੱਗਦੀ ਟਮਾਟੋ ਸੌਸ ਦੀ ਕਿੱਡੀ ਬੋਤਲ ਰੱਖੀ ਬੈਠੀ ਬਾਈ ਜਸ਼ਨ।
ਆਹ ਹਰਾ ਧਨੀਆ ਤੁਸੀਂ ਲਾਏ ਨਹੀਂ ਜੀ, ਹੁਣ ਮੌਜ ਆ, ਜਿਹੜਾ ਸੁਕਾ ਕੇ ਰੱਖਿਆ ਵਾ ਪੈ ਜਾਣਾ।
ਹੂੰ ਦੇਖ ਲੈ, ਇਹਦੀ ਇੰਨੀ ਮੌਜ ਆ ਹਨਾ।
ਹਾਂਜੀ,
ਸਹੀ ਗੱਲ ਆ। ਚੱਲ ਚੱਲ ਰਿਹਾ ਬਾਈ।
ਅੱਗੇ ਜਾਂ ਮਰਜ਼ੀ ਵਰਤ ਲਓ ਜੀ,
ਇੰਨੀ ਆਈਟਮਾਂ ਪਾ ਦੂੰਗੀ ਸਰਦਾਰਨੀ
ਤਾਂ ਹੀ ਸਵਾਦ ਬਣਨੀ ਹੈ ਜੀ ਫਿਰ, ਤਾਂ ਹੀ ਸਵਾਦ ਬਣਨੀ।
ਹੈਂ, ਯਾਨੀ ਇੰਨਾ ਐ ਵੀ ਤਾਂ ਸਾਰੇ ਰਜਾ ਦੇਣੇ ਹੈਂ।
ਹਾਂਜੀ ਹਾਂਜੀ
ਹਟਦੀ ਨਹੀਂ ਤੂੰ। ਨਮਕ ਦੋਹੇ, ਕਾਲਾ ਵੀ ਦੂਆ ਵੀ ਹੈ।
ਹਾਂਜੀ।
ਅੱਛਾ ਲੋ ਬਾਈ, ਟਿੱਕੀਆਂ ਵਾਲਾ ਕੰਮ ਸ਼ੁਰੂ। ਜਿਸੇ ਲਾਲਾ ਤਾਂ ਨਹੀਂ ਗਿਰਦੀਆਂ? ਮੂੰਹ ਦਿਖਾਈ ਇੱਧਰ ਨੂੰ, ਦਿਖਾਈ। ਨਹੀਂ, ਲਾਲਾਂ ਗਿਰਦੀਆਂ ਨਹੀਂ ਹੈਗੀਆਂ ਹੈਂ।
ਆ ਸੂਜੀ ਹੈ ਜੀ ਵਿੱਚ।
ਅੱਛਾ, ਸੂਜੀ ਪਾਉਣੀ ਵਿੱਚ ਹੈ।
ਹਾਂਜੀ
ਲੈ ਭਾਈ, ਨਹੀਂ ਨਹੀਂ, ਕੰਮ ਇਹਦਾ ਮਤਲਬ ਤੈਨੂੰ ਆਉਂਦਾ।
ਹਾਂਜੀ।
ਹੂੰ ਅੱਛਾ, ਕੰਮ ਤਾਂ ਮਾਸਟਰ ਸੇਫਾਂ ਵਾਲੀ ਆ ਸਾਰੇ ਤੇਰੇ।
ਤੇ ਸਰਵ ਕਰਨੇ ਰੱਖੀਆਂ ਹੋਈਆਂ ਜੀ, ਦਹੀਂ ਆ ਨਾਲ, ਸਲਾਦ ਚੀਰਿਆ ਹੋਇਆ ਜੀ, ਪਿਆਜ਼ ਤੇ ਸੌਸ ਪਈ ਹੈ ਜੀ, ਟਮਾਟੋ ਕੈਚਅਪ।
ਹੂੰ ਹੂੰ ਚੱਲ ਫਿਰ ਚੱਕ ਦੇ ਫੱਟੇ, ਕਿਤੇ ਮੇਰੇ ਮੂੰਹ ਚੋਂ ਨਾ ਲਾਲ ਜੀ ਉਹ ਹੋ ਜਾਵੇ ਹਨਾ। ਹੈਂ ਹੈਂ ਨਹੀਂ ਨਹੀਂ, ਜਸ਼ਨ ਜੀ ਕਰਦਾ ਖਾਣ ਨੂੰ। ਸੱਚੀ ਸੱਚੀ ਦੱਸੀ ਕਿ ਰਹਿਣ ਦੇ, ਮੰਮੀ ਨੂੰ ਨਹੀਂ ਕਹਦੇ ਕਿ ਸ਼ਾਮ ਨੂੰ ਰੋਟੀ ਬਣਾ ਲਈ।
ਨਹੀਂ।
ਹੂੰ ਲੋ ਬਾਈ, ਜਸ਼ਨ ਦੀ ਜਾਨ ਨਿਕਲ ਜਾਣੀ ਜੇ ਜਵਾਬ ਦੇ ਦਿੱਤਾ ਮੈਂ।
ਪਰ ਮੜਿਆ ਬੈਠਾ ਜੀ ਜ਼ਿਆਦਾ ਤਾਂ, ਜ਼ਿਆਦਾ ਤਾਂ ਪਰਮੇ ਅੜਿਆ ਬੈਠਾ ਜੀ।
ਹੈਂ ਹਾਂ ਲੈ, ਸਾਰੀ ਸਫਾਈ ਕਰ ਛੱਡੀ ਤੈਂ ਤਾਂ।
ਬਸ ਤੁਹਾਨੂੰ ਪਤਾ ਬੱਚਿਆਂ। ਹਾਂਜੀ, ਬਸ ਜਿਹੜਾ ਸਮਾਨ ਵਰਤ ਲਿਆ ਫਿਰ ਉਹਦਾ ਖਲਾਰਾ ਕਾਹਨੂੰ ਪਾਉਣਾ ਜੀ, ਜਿਹੜਾ ਸਮਾਨ ਵਰਤ ਲਿਆ ਉਹਦਾ ਖਲਾਰਾ ਕਾਹਨੂੰ ਪਾਉਣਾ।
ਹੂੰ ਚੱਲ ਚੱਕ ਦੇ ਫਿਰ। ਲੋ ਬਾਈ, ਸਫਾਈ ਦਾ ਸਫਾਈ ਹੋ ਗਈ, ਹੁਣ ਇਹਨੂੰ ਰਲਾਉਣਾ ਨਹੀਂ।
ਲਾਉਣੀ ਜੀ।
ਲੋ ਬਾਈ, ਘਰ ਦਾ ਤੇਲ ਸਰੋਂ ਦਾ ਵੱਜ ਰਹੇ ਆ ਫਰਾਟੇ ਪੂਰੇ ਹਨ, ਬਾਸ਼ਨਾ ਤੇਲ ਨੇ ਛੱਡੀ ਪਈ ਹੈ।
ਹਾਂਜੀ, ਉਹ ਘੱਟ ਘੱਟ ਹੋਣਾ ਰੱਖਿਆ ਹੁੰਦਾ ਜੀ, ਗਰਮ ਗਰਮ ਹੋਣਾ ਰੱਖਿਆ ਹੁੰਦਾ ਜੀ, ਘੱਟ ਕਰਕੇ
ਹੈਂ ਅੱਛਾ ਚੱਲ ਲੈ ਭਾਈ, ਟਿੱਕੀਆਂ ਵਾਲਾ ਕੰਮ ਸ਼ੁਰੂ ਇੱਧਰ ਸਾਡੇ ਸ਼ੈਫ ਸਾਹਿਬ। ਇਹ ਕਿੰਨੀ ਕੁ ਦੇਰ ਚ ਹੋ ਜੂਗੀਆਂ ਤਿਆਰ?
ਲੱਗੂਗਾ ਜੀ ਮੈਂ ਤਾਂ ਅੱਧਾ ਕੁ ਘੰਟਾ।
ਅੱਧਾ ਕੁ ਘੰਟਾ। ਬੰਦੇ ਨੂੰ ਦੇਖ ਕੇ ਆਵਾਂ ਵੀ ਕਿਆ ਕਹਿੰਦਾ ਉਹ, ਵੀ ਕਿਆ ਕਰਨਾ ਹੈ। ਦੇਖੋ ਭਾਈ, ਉਹ ਲੈ ਪੜੀ ਮੰਮੀ ਕਹਿੰਦੀ ਟਿੱਕੀਆਂ ਬਣਨੀਆਂ ਨਹੀਂ, ਵੀ ਕੱਲ੍ਹ ਨੂੰ ਬਣਾ ਦੂੰਗੀ, ਫਿਰ ਰਹਿਣ ਦੀ ਹੈ।
ਮੈਂ ਅੱਜ।
ਅੱਜੇ ਉਹ ਕਹਿੰਦੀ ਵੀ ਕੱਲ੍ਹ ਨੂੰ ਕਚੌਰੀਆਂ ਕਚੂਰੀਆਂ ਹੀ ਖਾ ਲਿਓ।
ਜੀ। ਨਹੀਂ।
ਹੈਂ ਨਹੀਂ ਨਾਨੀ ਤਾਂ ਖਾਣੀ ਹੀ ਖਾਣੀ ਆ।
ਨਹੀਂ।
ਚੱਲ ਤੈਨੂੰ ਫਿਰ ਅੱਡੇ 'ਚ ਖਿਲਾ ਲਿਆਉਂਦਾ, ਮੋਟਰਸਾਈਕਲ 'ਤੇ ਚੱਲੀਏ।
ਹਾਂਜੀ। ਨਹੀਂ।
ਬਾਈ ਇਹਦੀ ਸਿਫਤ ਹੈ, ਇਹਨੇ ਬਾਹਰ ਵੀ ਨਹੀਂ ਖਾਣੀ, ਇਹਨੇ ਬੰਦੇ ਨੇ ਘਰੇ ਖਾਣੀ ਹੈ। ਅੜੀ ਪੱਖਾ ਲਾ ਲੈ ਯਾਰ, ਮੈਨੂੰ ਤਾਂ ਗਰਮੀ ਲੱਗਣ ਲੱਗ ਜਾਂਦੀ ਹੈ। ਤੈਨੂੰ ਗਰਮੀ ਲੱਗਦੀ ਹੈ ਅੜੀ? ਆ ਦੇਖਿਆ, ਦੇਖ ਬਾਈ, ਦੇਖੋ ਆਈਟਮ।
ਕਿਆ ਕਹਿੰਦੀ ਮੰਮੀ? ਇਹ ਨਹੀਂ ਬਾਈ ਹਟਦਾ, ਠੀਕ ਨਹੀਂ। ਅੱਛਾ ਅੱਛਾ, ਦੇਖੋ, ਉਹ ਦੇਖੋ।
ਹਾਂ ਪੁੱਤ,
ਹਾਂ, ਦੱਸ ਸਾੜੀ ਕਿਆ ਲੱਗਿਆ ਬਣਨ?
ਕੀ ਲੱਗਿਆ ਬਣ?
ਇੱਧਰ ਮੂੰਹ ਕਰਕੇ ਦੱਸ, ਕਿੱਕਣਾ ਖਾਣੀ ਆ ਮੈਨੂੰ ਮਾੜਾ ਇੱਧਰ ਨੂੰ ਦੱਸ, ਇੱਧਰ ਨੂੰ ਸਿੱਧਾ ਹੋ ਕੇ।
ਟਿੱਕੀ ਟਿੱਕੀ। ਅੱਡਾ ਅੱਡਾ।
ਇੱਕ ਨਾ ਚੱਲ ਰੱਜ ਲਿਆ, ਚੱਲ ਜਾ ਫਿਰ ਜਾ। ਚੱਲ ਜਸ਼ਨ, ਤੇਰੇ ਬੂਟੇ ਦੇਖ ਕੇ ਆਈਏ ਕਿਆ ਕਹਿੰਦੇ ਆ
ਹਾਂਜੀ।
ਜਿਹੜੇ ਲੱਗੀ ਹੋਈ ਸੀ ਤੂੰ। ਉਹ ਤੂੰ ਨਹੀਂ ਦੀਦੀ ਨਾਲ ਪਾਣੀ ਪਵਾ ਸਕਦਾ
ਇਹਨੂੰ ਤਾਂ ਆਪਣਾ ਟੀਵੀ ਦੇਖ ਲੈਣ ਦੋ।
ਹੈਂ? ਅੱਛਾ, ਇਹਨੂੰ ਟੀਵੀ ਦੇਖ ਲੈਣ ਦੋ। ਚਲੋ ਬਾਈ ਦੇਖ ਲੈ, ਆ ਦੇਖੋ ਬਾਈ ਨਾਲੀ ਤੇ ਆਹ ਪਈ ਆ। ਕਿਹੜੇ ਕਿਹੜੇ ਬੂਟੇ 'ਚ ਪਾਣੀ ਪੈ ਗਿਆ? ਤਾਂ ਇਹ ਚਾਰ ਇਹ 'ਚ।
ਹਾਂਜੀ, ਇਹਦੇ ਚ ਵੀ ਪੈ ਗਿਆ।
ਆਹ ਦੇਖੋ ਬਾਈ ਪਾਣੀ ਪਾਉਣ ਦਾ ਢੰਗ ਹੈਂ।
ਹਾਂਜੀ।
ਤੇ ਚਾ ਲੋ ਬਾਈ, ਗੱਡੀਆਂ ਆਪਣੀਆਂ ਖੜੀਆਂ ਸਾਰੀਆਂ। ਜਿਸ ਨੂੰ ਭਰਦੀ ਪੁੱਤ ਬੂਟੇ ਐਨ ਪੂਰੇ ਹੋਣਾ ਹਨਾ।
ਹਾਂਜੀ।
ਠੀਕ ਆ।
ਪਾਪਾ ਜੀ, ਆ ਦੇਖੋ, ਇਹਨਾਂ ਦੋਵਾਂ ਚ ਆਪਣੇ ਆਪ ਹੀ ਧਨੀਆ ਉੱਗ ਗਿਆ, ਉਹਦੇ ਚ ਵੀ ਆ ਦੇਖੋ।
ਹਾਂ, ਮੰਮੀ ਤੇਰੀ ਕਹੀ ਜਾਂਦੀ, ਕਹਿੰਦੀ ਧਨੀਆ ਨਹੀਂ ਲਿਆ, ਧਨੀਆ ਘਰ ਹੈ। ਹੈਂ ਤੇ ਹਾਂ ਹੈ ਥੋੜਾ।
ਹੈ ਥੋੜਾ।
ਸੂਰਜ ਛਿਪਣ ਲੱਗਿਆ ਉਹਦੇ ਬਈ ਐਨ ਪੂਰਾ। ਚਲੋ ਬਾਈ ਚੱਲ ਰਿਹਾ ਉਧਰ ਟਿੱਕੀਆਂ ਦਾ ਕੰਮ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਜਾਂ ਬਣ ਗਈ। ਹਾਂ ਕਰ ਲੈ ਕਰ ਲੈ ਪੁੱਤ। ਇਹ ਗੁੜੀਆ ਰਾਣੀ ਦਾ ਬਾਈ ਕੰਮ ਇਹੀ ਹੈ। ਤੇ ਬਾਕੀ ਜਿਹੜਾ ਨਵਾਂ ਪ੍ਰੋਜੈਕਟ ਕਰਿਆ ਬਾਪੂ ਜੀ ਨੇ, ਉਹ ਮਿਰਚਾਂ ਦੋ ਬਾਈ ਸੁੱਕ ਗਈਆਂ। ਸੁੱਕਣ ਦਾ ਕਾਰਨ ਵੀ ਤੁਹਾਨੂੰ ਦੱਸਦਾ। ਆਹ ਚੱਲ ਪਈਆਂ। ਜਸ਼ਨ ਨੇ ਜਦ ਪਾਣੀ ਪਾਉਣਾ ਉਧਰ, ਇੱਧਰ ਵੀ ਪਾ ਦੇਣਾ। ਸੋ ਕੱਲ੍ਹ ਤੇ ਰੋਕਤੀ ਪਾਈ ਨਾ ਹੋਣਾ ਹੈ।
ਹਾਂਜੀ।
ਠੀਕ ਹੈ,
ਇੱਕ ਆਇਆ ਨਾ ਵੀ ਉਹਦੇ ਤੇ ਧੁੱਪ ਜਦੋਂ ਗੱਭੇ ਆਉਂਦੀ ਆ, ਉੱਥੇ ਤੱਕ ਜਾਂਦੀ ਹੈ ਧੁੱਪ।
ਧੁੱਪ ਨਾਲ ਨਹੀਂ ਪੁੱਤ ਸੁੱਕੀਆਂ, ਜ਼ਿਆਦਾ ਪਾਣੀ ਨਾਲ ਸੁੱਕੀਆਂ। ਹੁਣ ਦੇਖੋ ਬੂਟਾ ਜਸ਼ਨ ਹੈ ਕਿੰਨਾ ਵਧੀਆ ਲੱਗਦਾ, ਪੱਤਾ ਕੋਈ ਵੀ ਨਹੀਂ, ਫੁੱਲ ਹੀ ਫੁੱਲ ਆ।
ਹੁਣ ਤਾਂ ਹਰਾ ਭਰਾ ਹੋ ਗਿਆ। ਫੁੱਲ ਹੈ।
ਦੇਖੋ ਬਾਈ ਕੋਈ ਕੋਈ ਪੱਤਾ, ਫੁੱਲ ਜ਼ਿਆਦਾ ਪੱਤੇ ਘੱਟ।
ਹਾਂਜੀ।
ਚਲ ਪਾ ਦੇ ਪਾ ਦੇ। ਲੋ ਬਾਈ ਫਿਨਿਸ਼ ਫਿਨਿਸ਼ ਕਾਵਾਂ ਹੈ ਲੈ ਬਈ ਉੱਧਰ ਵੀ ਫਿਨਿਸ਼ ਹੋ ਗਿਆ, ਅੰਦਰ ਵੀ ਫਿਨਿਸ਼ ਹੋ ਜਾਣਾ, ਦੇਖੀਏ ਜਾ ਕੇ।
ਹਾਂਜੀ। ਹਾਂਜੀ। ਦੇਖਦੀ।
ਹੈਂ ਲੈ ਬਾਈ ਜਸ਼ਨ ਆ ਦੇ ਬੂਟੇ ਨੂੰ ਹਨਾ ਪੱਤੇ ਲੈ ਬਾਈ।
ਹਾਂਜੀ। ਹਾਂਜੀ।
ਪੰਜ ਦਸ ਦਿਨ ਦੇ ਵਿੱਚ ਅਗਲੇ ਬਲੌਗਾਂ 'ਚ ਤੁਸੀਂ ਦੇਖਾਂਗੇ ਦੇਖੋਗੇ ਵੀ ਇਹ ਬੂਟਾ ਪੂਰਾ ਹਰਿਆ ਭਰਿਆ ਹੋਊਗਾ ਹਨਾ।
ਹਾਂਜੀ।
ਹੈਂ
ਪਹਿਲਾਂ ਤਾਂ ਥੋੜੇ ਥੋੜੇ ਕਿਤੇ ਇੱਕ ਇੱਕ ਟਾਹਣੀ ਪਰ ਦਸ ਪੰਦਰਾਂ ਤੇ ਹੁਣ ਤਾਂ ਵੀਹ ਪੱਚੀ ਹੋ ਗਏ।
ਹਾਂ ਦੇਖ ਤਾਂ ਵੀਰ ਜੀ ਖਾਰ। ਲੋ ਬਾਈ ਆਈਫੋਨ ਰਾਹੀਂ ਵੀਡੀਓ ਬਣ ਰਹੀ ਹੈ। ਉਹ ਦੇਖੋ ਬੰਦਾ, ਉਹ ਜੇ ਇਹਨੂੰ ਇੱਕ ਜਗ੍ਹਾ ਰਿਕਾਰਡਾ ਨਹੀਂ। ਹਾਂ ਹਰਜੀਤ, ਤਿਆਰੀ ਬਿਆਰੀ ਹੈ?
ਹਾਂਜੀ ਹਾਂਜੀ, ਬਸ ਨਿਕਲਣ ਲੱਗੀ ਹਾਂ।
ਅੱਛਾ, ਲੋ ਬਾਈ, ਇੱਧਰ ਚੱਲ ਰਿਹਾ ਕੰਮ ਪੂਰਾ ਜ਼ੋਰ ਸ਼ੋਰ ਤੇ। ਹਾਂ, ਜਸ਼ਨ ਕਰੂਗੀ ਸਰਵ
ਹਾਂਜੀ।
ਹੈਂ?
ਹਾਂਜੀ
ਹਾਂਜੀ।
ਲੋ ਬਾਈ, ਇੱਧਰ ਚੱਲ ਪਿਆ ਜਸ਼ਨ ਦਾ ਕੰਮ।
ਹਾਂਜੀ।
ਪਿਆਜ਼ ਤਾਂ ਹੋਰ ਪਾ ਦਿੰਦੀ ਬੱਗੂ ਨੂੰ, ਟਿੱਕੀਆਂ ਦੋ ਦੇ ਦੇ ਇਹਨੂੰ ਇਕੱਠੀਆਂ ਹੀ।
ਦੋ।
ਹਾਂ, ਆਏ ਚੱਕ। ਲੋ ਬਾਈ, ਜਸ਼ਨ ਬਣੂਗੀ ਸਰਵ ਉਹ ਕਰਨ ਵਾਲੀ ਪੂਰੀ। ਹਾਂ ਬਈ ਹਰਜੀਤ, ਹੈਂ
ਹਾਂਜੀ, ਜਸ਼ਨ ਸਰਵ ਕਰਕੇ ਦੇਣ ਲੱਗੀ ਹੈ ਜੀ।
ਆ ਲੈ।
ਤੇ ਬਾਕੀ ਪਿਓਰ ਵੀ ਵਧੀਆ ਘਰ ਦੇ ਸਮਾਨ ਨਾਲ ਤਿਆਰ ਹੋਈ ਟਿੱਕੀ ਹੈ ਜੀ ਇਹ।
ਹੂੰ, ਪਿਓਰ ਹੈ ਇਹ?
ਹਾਂਜੀ ਹਾਂਜੀ, ਘਰ ਦੀ ਬਣੀ ਹੋਈ।
ਅੱਛਾ ਅੱਛਾ, ਲੋ ਬਾਈ, ਕਹਿੰਦੀ ਪਿਓਰ ਹੈ, ਹੈ ਵੀ ਪਿਓਰ ਹੈ।
ਹਾਂਜੀ।
ਆ ਲੈ ਚਮਚਾ ਦੂਆ ਦੇ ਪੁੱਤੇ, ਤਾਂ ਦੂਆ ਹੀ ਨਿਊਡਲ ਵਾਲਾ ਹੀ ਦੇਈ ਜਾਂਦੀ ਚਮਚਾ।
ਨਹੀਂ, ਇਹਦੇ ਨਾਲ ਵੀ ਖਾ ਹੋ ਜਾਂਦੀ ਆ।
ਆ ਲੋ ਬਾਈ, ਆ ਪਿਓਰ ਬਣ ਗਈ ਚੀਜ਼। ਲੈ ਬਾਕੀ ਹੁਣ ਤੁਸੀਂ ਦੱਸਿਓ ਵੀਡੀਓ ਦੇਖ ਕੇ ਵੀ ਇਹ ਚੀਜ਼ ਵਧੀਆ ਏ। ਹਾਂ ਲੈ, ਸਾਡੀ ਬੇਬੇ ਕਹੇ ਕਰਦੀ ਤੀ ਆਹ ਮੰਗ ਛੱਡਿਓ ਨਾ, ਹੋਰ ਮੰਗਿਓ ਨਾ। ਹੈ ਦੱਬ ਕੇ ਕਹਿ thank you mummy.
Thank you.
ਮਾਮਾ ਕਿ ਮੰਮਾ ਜੀ thank you.
Mamma thank you. ਮੰਮਾ ਜੀ thank you.
ਲੋ ਭਾਈ, ਬੰਦਾ ਲੱਗ ਗਿਆ ਟਿੱਕੀਆਂ ਪਰ ਇੱਧਰ ਆਪਣਾ, ਠੀਕ ਨਹੀਂ? ਇਹ ਆਹ ਦੇਖੋ,
ਖਾ ਕੇ ਦੱਸ ਤਾਂ ਸਵਾਦ ਆ।
ਗਰਮ ਨਾ ਹੋਵੇ।
ਹਮ, ਹਮ।
ਹੈਂ ਕਿਆ ਹੈ, ਟੇਸਟੀ ਹੈ? ਖਾ ਲਾ ਚੱਲ। ਚਲੋ ਬਾਈ, ਉਹਨੂੰ ਹੁਣ ਇੱਕ ਗੱਲਾਂ ਕਹਿ ਦੀ ਹਰਜੀਤ ਨੂੰ ਵੀ thank you. ਦਾਣੇਦਾਰ ਨਹੀਂ ਹੈ ਤੇਰਾ ਮੁੰਡਾ ਕਹਿੰਦਾ thank you.
ਹਾਂਜੀ, ਨਾ thank you ਦੀ ਤਾਂ ਕੋਈ ਗੱਲ ਨਹੀਂ ਜੀ।
ਹੂੰ
ਵੈਸੇ ਸਬਜ਼ੀ ਵੀ ਉਹੀ ਬਣਦੀ ਹੈ ਘਰ 'ਚ, ਜਿਹੜੀ ਚੀਜ਼ ਉਹ ਕਹਿੰਦਾ ਹੈ।
ਹੈਂ
ਸਬਜ਼ੀ ਵੀ ਉਹੀ ਬਣਾਉਂਦੀ ਮੈਂ ਜਿਹੜੀ ਉਹ ਕਹਿੰਦਾ ਹੈ।
ਅੱਛਾ,
ਹਾਂਜੀ, ਇੱਕ ਦਿਨ ਜਸ਼ਨ ਦੀ ਵਾਰੀ ਹੁੰਦੀ ਹੈ, ਇੱਕ ਦਿਨ ਪਰਮ ਦੀ ਹੁੰਦੀ ਹੈ।
ਸਾਡੀ ਵਾਰੀ ਕੋਈ ਨਹੀਂ, ਪਰ ਚਲੋ ਅਸੀਂ ਤਾਂ ਭਾਈ ਹੁਣ ਬਣੀ।
ਬਸ ਤੁਸੀਂ ਤਾਂ ਫਿਰ ਖਾ ਹੀ ਲੈਣੇ ਜੀ ਮੇਰੇ ਵਾਂਗਣਾ ਜਿਹੜਾ ਕੁਛ ਬਣ ਗਿਆ।
ਹੂੰ
ਤੁਸੀਂ ਤਾਂ ਫਿਰ ਖਾ ਹੀ ਲੈਣਾ ਜਿਹੜਾ ਕੁਛ ਬਣ ਗਿਆ ਤਾਂ ਮੇਰੇ ਵਾਂਗਣਾ।
ਜਸ਼ਨ ਤੂੰ ਵੀ ਪਾ ਲੈ ਆਪਣੀ।
ਹਾਂਜੀ, ਕੋਈ ਨਹੀਂ।
ਲੈ ਭਾਈ ਦੇਖਿਆ, ਇਹ ਸਿਫਤ ਹੈ ਜਸ਼ਨ ਦੀ, ਸਾਰਿਆਂ ਨੂੰ ਖਿਲਾ ਕੇ ਹਨਾ, ਠੀਕ ਨੀ?
ਹਾਂਜੀ, ਵੈਸੇ ਬਸ ਹੁਣ ਇਹ ਤੋਂ ਬਾਅਦ ਜਸ਼ਨ ਤੁਹਾਡਾ ਹੀ ਨੰਬਰ ਆ ਜੀ।
ਹੂੰ ਚਲੋ ਕੋਈ ਨਹੀਂ, ਜਸ਼ਨ ਨੂੰ ਖਾ ਲੈਣ ਦੀ ਪਹਿਲਾਂ। ਮੈਂ ਕੋਈ ਨਹੀਂ, ਵੀਰ ਜੀ ਨੂੰ ਹੋਰ ਦੇ ਜੋ ਖਾ ਲਈਏ ਪਲੇਟ ਪਾ ਕੇ, ਬਣ ਜਾਣੀ ਆ ਦਸ ਪੰਦਰਾਂ ਦਾ।
ਤੁਸੀਂ ਖਾ ਲਓ।
ਹਾਂਜੀ ਹਾਂ, ਬਣ ਗਈ।
ਹੈਂ ਲੋ ਬਾਈ, ਖੁੱਲੇ ਹੱਥ ਦਾ ਸੱਦਾ ਚੱਲ ਰਿਹਾ। ਸੂਜੀ ਵਾਲਾ ਕੰਮ ਵਧੀਆ ਹਨਾ, ਟਿੱਕੀ ਵਧੀਆ ਬਣਦੀ ਬਾਈ। ਆ ਦੇਖੋ ਟਿੱਕੀ ਦਾ ਰੰਗ ਨੂੰ ਹੈਂ।
ਹਾਂਜੀ, ਇਹ ਕ੍ਰਿਸਪੀ ਜੀ ਹੋ ਗਈ ਇਹਦੇ ਨਾਲ, ਕ੍ਰਿਸਪੀ ਜੀ ਬਣ ਗਈ ਜੀ ਸੂਜੀ ਨਾਲ, ਚੌਲਾਂ ਦਾ ਆਟਾ ਹੀ ਪਾ ਲੈਣਗੇ।
ਹੂੰ ਅੱਛਾ ਚਲੋ ਠੀਕ ਆ, ਚੱਲ ਰਿਹਾ ਕੰਮ ਇੱਥੇ ਤੱਕ ਬਾਈ ਵੀਡੀਓ ਤੇ। ਮਿਲਦੇ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ।
ਸਤਿ ਸ਼੍ਰੀ ਅਕਾਲ ਜੀ।